ਫੋਨ।
ਲੋਕੀ ਪਿਆਰ ਕਰਦੇ ਨੇ, ਲੋਕੀ ਜਾਣਦੇ ਨੇ ਵੀ ਕਿਹੜਾ ਬੰਦਾ ਕੰਮ ਕਰਦਾ, ਕਿਹੜਾ ਬੰਦਾ ਨਹੀਂ ਕਰਦਾ, ਜਾਂ ਕਿਹੜਾ ਬੰਦਾ ਪਬਲਿਕ ਦੀ ਸੇਵਾ ਕਰਦਾ ਜਾਂ ਨਹੀਂ ਕਰਦਾ।
ਤੁਸੀਂ ਤਿਆਰੀ ਚ ਹੋ ਐਤਕੀ ਫਿਰ?
ਅਹ ਮੈਨੂੰ ਮੇਰੇ ਹਾਈ ਕਮਾਂਡ ਦੇ ਜਦੋਂ ਹੁਕਮ ਹੋਇਆ, ਮੈਂ ਤਿਆਰ ਹਾਂ। ਪਹਿਲਾਂ ਮੈਂ ਸੰਗੀਤ ਰਾਹੀਂ ਲੋਕਾਂ ਦਾ ਮਨ ਪਰਚਾਵਾ ਕੀਤਾ, ਲੋਕਾਂ ਨੂੰ ਖੁਸ਼ ਕੀਤਾ। ਹੁਣ ਸੇਵਾ ਕਰਕੇ, ਸੇਵਕ ਕੋ ਸੇਵਾ ਬਨ ਆਈ। ਸਿੱਧੀ ਜਿਹੀ ਗੱਲ ਇਹ ਹੈ ਵੀ ਜੇ ਪ੍ਰਮਾਤਮਾ ਦਿਆਲ ਹੋਵੇ, ਕਿਰਪਾ ਕਰੇ, ਤਾਂ ਸੇਵਾ ਦਾ ਮੌਕਾ ਮਿਲਦਾ। ਸੱਚੇ ਦਿਲੋਂ ਆਏ ਹਾਂ, ਕਰ ਰਹੇ ਹਾਂ, ਪ੍ਰਮਾਤਮਾ ਹੋਰ ਬਲ ਬਖਸ਼ੇ, ਹੋਰ ਕਰਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਮੁਹੰਮਦ ਸਦੀਕ ਗਾਇਕ ਤੇ Faridkot ਦੇ ਐਮਪੀ, ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਨੇ ਅੱਜ Faridkot ਦੇ ਵਿੱਚ ਆਪਣੀਆਂ ਉਹਨਾਂ ਕਿਆਸ ਅਰਾਈਆਂ ਨੂੰ ਵਿਰਾਮ ਦੇ ਦਿੱਤਾ, ਜਿਨ੍ਹਾਂ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਐਤਕੀ ਲੋਕ ਸਭਾ ਤੋਂ ਮੁਹੰਮਦ ਸਦੀਕ ਦਾ ਪੱਤਾ ਕੱਟਿਆ ਜਾ ਰਿਹਾ ਹੈ, ਯਾਨੀ ਉਹਨਾਂ ਨੂੰ ਟਿਕਟ ਨਹੀਂ ਮਿਲ ਰਹੀ। ਤੇ ਉਹਨਾਂ ਨੇ ਸਾਫ਼-ਸਾਫ਼ ਅੱਜ ਐਲਾਨ ਕੀਤਾ, ਦੱਸ ਦਿੱਤਾ ਕਿ ਉਹ ਟਿਕਟ ਲੈਣ ਦੇ ਐਤਕੀ ਵੀ ਚਾਹਵਾਨ ਆ, ਆਪਣੀ ਜ਼ੋਰ ਅਜਮਾਈ ਵੀ ਕਰਨਗੇ, ਆਪਣਾ ਹੱਕ ਵੀ ਮੰਗਣਗੇ ਤੇ ਟਿਕਟ ਲਈ ਹਾਈ ਕਮਾਂਡ ਕੋਲ ਪਹੁੰਚ ਵੀ ਕਰਨਗੇ। ਯਾਨੀ ਉਹਨਾਂ ਨੇ ਆਪਣੇ ਉਸ ਗੀਤ ਮੁਤਾਬਕ ਕਿ ਜਦੋਂ ਮਰਜ਼ੀ ਫੜਾ ਦੀਂ ਮੁੰਨੀ ਹਲ ਦੀ, ਮੈਂ ਵੀ ਕੱਢਾਂ ਡੰਡ ਬੈਠਕਾਂ ਵਾਂਗੂ ਕਿਹਾ ਕਿ ਉਹ ਅੱਜ ਵੀ ਤਿਆਰ ਬਰ ਤਿਆਰ ਆ ਮੁੰਨੀ ਹਲ ਦੀ ਫੜਨ ਨੂੰ, ਯਾਨੀ ਲੋਕ ਸਭਾ ਦੇ ਵਿੱਚ ਇੱਕ ਵਾਰੀ ਫਿਰ ਤੋਂ ਨਵੀਂ ਪਾਰੀ ਖੇਡਣ ਦੇ ਲਈ, ਤੇ ਉਹ ਡੰਡ ਬੈਠਕਾਂ ਮਾਰ ਰਹੇ ਨੇ, ਤਿਆਰੀ ਕਰ ਰਹੇ ਨੇ। Faridkot ਜ਼ਿਲ੍ਹੇ ਦੇ ਪਿੰਡ ਅਰਾਈਆਂ ਵਾਲਾ ਵਿੱਚ ਉਹਨਾਂ ਨੇ ਨੌਂ ਲੱਖ ਰੁਪਏ ਦੀ ਲਾਗਤ ਨਾਲ ਉਹਨਾਂ ਵੱਲੋਂ ਦਿੱਤੀ ਗਈ ਗ੍ਰਾਂਟ ਨਾਲ ਸ਼ੈੱਡ ਉਸਾਰੇ ਗਏ ਆ ਜਿਹੜੇ, ਉਸ ਦਾ ਉਦਘਾਟਨ ਕਰਨ ਉਪਰੰਤ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਲੋਕ ਸਭਾ ਦੇ ਵਿੱਚ ਮੈਂਬਰ ਹੁੰਦਿਆਂ ਉਹਨਾਂ ਨੇ ਵੀਹ ਕਰੋੜ ਰੁਪਈਆ ਉਹਨਾਂ ਨੇ ਪੂਰੇ ਹੀ ਆਪਣੀ ਕਨਸਟੀਚੁਐਂਸੀ, ਆਪਣੇ ਹਲਕੇ ਦੇ ਵਿੱਚ ਵੰਡਿਆ, ਗ੍ਰਾਂਟਾਂ ਦਿੱਤੀਆਂ ਤੇ ਇਕੱਲੇ Faridkot ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਸੱਤ ਕਰੋੜ ਰੁਪਈਆ ਵੰਡਿਆ ਤੇ ਉਹ ਕਿੱਥੇ ਕਿੱਥੇ ਲਾਇਆ ਉਹ ਵੀ ਸਾਰਾ ਕੁਝ ਉਹਨਾਂ ਨੇ ਦੱਸਿਆ। ਹਾਲਾਂਕਿ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੌਮੀ ਪੱਧਰ ਤੇ ਹੋਏ ਗੱਠਜੋੜ ਬਾਰੇ ਕੁਝ ਨਹੀਂ ਬੋਲੇ। ਉਹਨਾਂ ਕਿਹਾ ਕਿ ਉਹਨਾਂ ਦੇ ਬੋਲਣ ਦਾ ਕੋਈ ਫਾਇਦਾ ਨਹੀਂ। ਆਪਣੀ ਇਸ ਵਾਰੀ ਦੀ ਟਰਮ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਦਿਖੇ ਤੇ ਕਿਹਾ ਕਿ ਉਹ ਨਵੀਂ ਪਾਰੀ ਖੇਡਣ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਬੈਠੇ ਆ।
ਮੈਨੂੰ ਇਹ ਦੱਸਦਿਆਂ ਹੋਇਆਂ ਇੱਕ ਖੁਸ਼ੀ ਇਹ ਹੋ ਰਹੀ ਹੈ ਬਈ ਐਮਪੀ ਲੈਡ ਫੰਡ ਦੇ ਵਿੱਚ ਸੋਲਾਂ ਕਰੋੜ ਪਚਾਸੀ ਲੱਖ ਰੁਪਈਆ ਆਇਆ ਸੀ ਤੇ ਪਿਛਲੇ ਐਮਪੀ ਸਾਹਿਬ ਦੇ ਕੋਈ ਤਿੰਨ ਕਰੋੜ ਚੁਤਾਲੀ ਲੱਖ ਰੁਪਈਆ ਪਿਆ ਸੀਗਾ, ਤੋਂ ਵੀਹ ਕਰੋੜ ਤੋਂ ਵੱਧ ਪੈਸਾ ਅਸੀਂ ਮਤਲਬ ਕੰਸਟੀਚੁਐਂਸੀ ਦੇ ਵਿੱਚ ਲਾਇਆ। ਇਕੱਲੇ Faridkot ਜ਼ਿਲ੍ਹੇ ਦੇ ਵਿੱਚ ਅਸੀਂ ਤਕਰੀਬਨ ਸੱਤ ਕਰੋੜ ਤੇ ਚੌਂਹਠ ਲੱਖ ਰੁਪਈਆ ਖਰਚ ਕੀਤਾ।
ਲੋਕ ਸਭਾ ਚੋਣਾਂ ਸਿਰ ਤੇ ਆ ਜੀ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ?
ਦੇਖੋ ਜੀ, ਇਹ ਤਿਆਰੀ ਗੱਲ ਇਹ ਹੈ, ਦਿਨ ਆ ਗਏ ਨੇ ਮੰਗਣ ਦੇ, ਮੰਗਾਂਗੇ ਜ਼ਰੂਰ ਅੱਗੇ ਇਹ, ਕਿਉਂਕਿ ਲੋਕ ਰਾਜ ਹੈ, ਤੇ ਲੋਕਾਂ ਦੇ ਹੱਥ ਗੱਲ ਹੈ। ਅੱਗੇ ਲੋਕਾਂ ਨੇ ਬੜਾ ਮਾਣ ਦਿੱਤਾ, ਸਤਿਕਾਰ ਕੀਤਾ, ਉਮੀਦ ਤਾਂ ਇਹੀ ਕਰਨਾ, ਕਿਉਂਕਿ ਗਲਤੀ ਵੀ ਅਗਲੇ ਦੱਸ ਦਿੰਦੇ ਨੇ, ਭਾਈ ਤੁਸੀਂ ਆਹ ਗਲਤੀ ਕੀਤੀ ਹੈ, ਅਗਾਂਹ ਨੂੰ ਨਹੀਂ ਕਰਾਂਗੇ, ਹਾਂਜੀ। ਪਰ ਜੇ ਕੁਝ ਕੀਤਾ ਹੈ ਉਹਦਾ ਵੀ ਲੋਕੀ ਮਾਣ ਰੱਖਦੇ ਨੇ, ਐਸੀ ਗੱਲ ਨਹੀਂ ਹੈ। ਲੋਕੀ ਪਿਆਰ ਕਰਦੇ ਨੇ, ਲੋਕੀ ਜਾਣਦੇ ਨੇ ਵੀ ਕਿਹੜਾ ਬੰਦਾ ਕੰਮ ਕਰਦਾ, ਕਿਹੜਾ ਬੰਦਾ ਨਹੀਂ ਕਰਦਾ, ਜਾਂ ਕਿਹੜਾ ਬੰਦਾ ਪਬਲਿਕ ਦੀ ਸੇਵਾ ਕਰਦਾ ਜਾਂ ਨਹੀਂ ਕਰਦਾ।
ਤੁਸੀਂ ਤਿਆਰੀ ਚ ਹੋ ਐਤਕੀ ਫਿਰ?
ਮੈਨੂੰ ਮੇਰੇ ਹਾਈ ਕਮਾਂਡ ਦੇ ਜਦੋਂ ਹੁਕਮ ਹੋਇਆ ਮੈਂ ਤਿਆਰ ਹਾਂ।
ਆਮ ਆਦਮੀ ਪਾਰਟੀ ਨਾਲ ਗੱਠਜੋੜ ਹੋਇਆ, ਪਰ ਪੰਜਾਬ ਦੇ ਵਿੱਚ ਨਹੀਂ ਗੱਠਜੋੜ, ਕਿਵੇਂ ਦੇਖਦੇ ਹੋ?
ਤੇ ਦੇਖੋ, ਇਹ ਹਾਈ ਕਮਾਂਡ ਦੀਆਂ ਗੱਲਾਂ ਨੇ, ਸਾਡੇ ਹਾਈ ਕਮਾਂਡ ਦੀਆਂ ਔਰ ਆਪ ਆਮ ਪਾਰਟੀ ਦੇ ਹਾਈ ਕਮਾਂਡ ਦੀਆਂ। ਇਹਦੇ ਵਿੱਚ ਮੈਂ ਕੁਝ ਨਹੀਂ ਬੋਲ ਸਕਦਾ। ਜੇ ਮੈਂ ਕੁਝ ਬੋਲਾਂਗੇ ਵੀ ਉਹਦਾ ਅਰਥ ਕੋਈ ਨਹੀਂ ਹੈ।
ਜ਼ਿਆਦਾ ਸਵਾਦ ਤੂੰਬੀ ਟਣਕਾਉਣ ਚ ਲੈ ਰਹੇ ਹੋ ਕਿ ਸਿਆਸਤ ਕਰਨ 'ਚ?
ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਔਰ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਉਸ ਫੀਲਡ ਦੇ ਵਿੱਚ ਵੀ ਮੇਰੀ ਬਾਂਹ ਫੜੀ ਹੈ, ਮੈਨੂੰ ਥਾਪੜਾ ਦਿੱਤਾ, ਇਸ ਫੀਲਡ ਦੇ ਵਿੱਚ ਮੈਨੂੰ ਬਹੁਤ ਪਿਆਰ ਦਿੱਤਾ। ਇਹ ਨਿੱਕੀ ਮੋਟੀ ਗੱਲ ਨਹੀਂ ਹੈ। ਮੈਨੂੰ ਹਿੰਦੁਸਤਾਨ ਦੀ ਵੱਡੀ ਪੰਚਾਇਤ ਦੇ ਵਿੱਚ ਇਹਨਾਂ ਲੋਕਾਂ ਨੇ ਬਚਾਇਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇੰਨੀ ਗੱਲ ਜ਼ਰੂਰ ਹੈ ਬਈ ਪਹਿਲਾਂ ਮੈਂ ਸੰਗੀਤ ਰਾਹੀਂ ਲੋਕਾਂ ਦਾ ਮਨ ਪਰਚਾਵਾ ਕੀਤਾ, ਲੋਕਾਂ ਨੂੰ ਖੁਸ਼ ਕੀਤਾ, ਹੁਣ ਸੇਵਾ ਕਰਕੇ ਸੇਵਕ ਕੋ ਸੇਵਾ ਬਨ ਆਈ। ਸਿੱਧੀ ਜਿਹੀ ਗੱਲ ਇਹ ਹੈ ਵੀ ਜੇ ਪ੍ਰਮਾਤਮਾ ਦਿਆਲ ਹੋਵੇ, ਕਿਰਪਾ ਕਰੇ ਤਾਂ ਸੇਵਾ ਦਾ ਮੌਕਾ ਮਿਲਦਾ। ਸੱਚੇ ਦਿਲੋਂ ਆਏ ਹਾਂ, ਕਰ ਰਹੇ ਹਾਂ, ਪ੍ਰਮਾਤਮਾ ਹੋਰ ਬਲ ਬਖਸ਼ੇ, ਹੋਰ ਕਰਾਂਗੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।